ਖੰਨਾ ਦੇ ਪਿੰਡ ਮਾਜਰੀ ਰਸੂਲੜਾ ਵਿੱਚ ਉਸ ਸਮੇਂ ਮਾਤਮ ਛਾ ਗਿਆ, ਜਦੋਂ ਇਹ ਖਬਰ ਆਈ ਕਿ ਪਿੰਡ ਦੇ 30 ਸਾਲਾ ਨਵਜੋਤ ਸਿੰਘ ਔਜਲਾ ਦੀ ਦੁਬਈ ਵਿੱਚ ਮੌਤ ਹੋ ਗਈ ਹੈ। ਨਵਜੋਤ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਉਸ ਦੀ ਮੌਤ ਦੀ ਖਬਰ ਸੁਣਦਿਆਂ ਹੀ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਹਰ ਕਿਸੇ ਦੀ ਅੱਖ ਨਮ ਹੋਈ ਹੈ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਨਵਜੋਤ ਕਰੀਬ 4 ਸਾਲ ਪਹਿਲਾਂ ਦੁਬਈ ਗਿਆ ਸੀ। ਵਿੱਚ-ਵਿੱਚ ਉਹ ਘਰ ਵੀ ਆਉਂਦਾ ਰਹਿੰਦਾ ਸੀ। ਇਸ ਵਾਰ ਉਹ 2 ਮਹੀਨੇ ਪਹਿਲਾਂ ਹੀ ਦੁਬਈ ਵਾਪਸ ਗਿਆ ਸੀ। ਉਸ ਨੇ 28 ਅਕਤੂਬਰ ਨੂੰ ਪਰਤਣਾ ਸੀ। ਪਰਿਵਾਰ ਅਨੁਸਾਰ ਜ਼ਮੀਨ ਘੱਟ ਹੋਣ ਕਾਰਨ ਪੁੱਤਰ ਦੁਬਈ ਵਿੱਚ ਮਿਹਨਤ ਮਜ਼ਦੂਰੀ ਕਰਨ ਗਿਆ ਸੀ। ਇੱਥੇ ਉਸ ਦੇ ਪਿਤਾ ਖੇਤੀ ਦੇ ਨਾਲ-ਨਾਲ ਪਸ਼ੂ ਪਾਲਣ ਦਾ ਧੰਦਾ ਵੀ ਕਰਦੇ ਨੇ। 26 ਅਕਤੂਬਰ ਨੂੰ ਅਚਾਨਕ ਦੁਬਈ ਤੋਂ ਉਸ ਦੇ ਸਾਥੀਆਂ ਦਾ ਫੋਨ ਆਇਆ ਕਿ ਨਵਜੋਤ ਕਮਰੇ ਦੇ ਵਿੱਚ ਮ੍ਰਿਤਕ ਮਿਲਿਆ ਹੈ। ਇਹ ਸੁਣ ਕੇ ਪਰਿਵਾਰ ਨੂੰ ਵਿਸ਼ਵਾਸ ਨਹੀਂ ਹੋਇਆ। ਫਿਲਹਾਲ ਉਸ ਦੀ ਮੌਤ ਦਾ ਕਾਰਨ ਹਾਰਟ ਅਟੈਕ ਦੱਸਿਆ ਜਾ ਰਿਹਾ ਹੈ, ਪਰ ਅਸਲੀ ਵਜ੍ਹਾ ਅਜੇ ਸਪਸ਼ਟ ਨਹੀਂ ਹੋਈ। ਨਵਜੋਤ ਆਪਣੇ ਪਿੱਛੇ ਬਜ਼ੁਰਗ ਮਾਤਾ-ਪਿਤਾ, ਪਤਨੀ ਅਤੇ ਇੱਕ ਮਾਸੂਮ ਪੁੱਤਰ ਛੱਡ ਗਿਆ ਹੈ। ਹੁਣ ਪਰਿਵਾਰਕ ਮੈਂਬਰਾਂ ਦਾ ਰੋ-ਰੋ ਕੇ ਬੁਰਾ ਹਾਲ ਹੈ। ਪਿੰਡ ਦੇ ਲੋਕਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਨਵਜੋਤ ਦਾ ਮ੍ਰਿਤਕ ਸਰੀਰ ਜਲਦ ਭਾਰਤ ਲਿਆਉਣ ਦੀ ਅਪੀਲ ਕੀਤੀ ਹੈ, ਤਾਂ ਜੋ ਨਵਜੋਤ ਨੂੰ ਆਪਣੇ ਪਿੰਡ ਦੀ ਮਿੱਟੀ ਵਿੱਚ ਅੰਤਿਮ ਵਿਦਾਈ ਦਿੱਤੀ ਜਾ ਸਕੇ।
ਅਮਰੀਕ ਸਿੰਘ ਜੀ।
ਤੇ ਤੁਹਾਡਾ ਕੌਣ ਸੀਗਾ ਜਿਨ੍ਹਾਂ ਦੀ ਡੈਥ ਹੋਈ?
ਮੇਰਾ ਬੇਟਾ ਜੀ।
ਤੇ ਕਿਹੜੀ ਜਗ੍ਹਾ ਡੈਥ ਹੋਈ ਹੈ?
ਇਹ ਦੁਬਈ ਹੋਈ ਹੈ ਜੀ।
ਕਿੰਨੇ ਕੁ ਸਮੇਂ ਤੋਂ ਉੱਥੇ ਗਿਆ ਹੋਇਆ ਸੀ?
ਇਹ ਦੋ ਢਾਈ ਦੋ ਕੁ ਮਹੀਨੇ ਤੋਂ ਗਿਆ ਸੀਗਾ ਜੀ।
ਤੇ ਕੰਮ ਕਾਰ ਲਈ ਗਿਆ ਸੀਗਾ, ਕੰਮ ਦੀ
ਇਹ ਬਿਸਤੇ ਵੀਜ਼ੇ ਤੇ ਗਿਆ ਸੀਗਾ ਜੀ।
ਤੇ ਕਦੋਂ ਵਾਪਸ ਕਦੋਂ ਆਉਣਾ?
ਕੱਲ੍ਹ 28 ਤਰੀਕ ਨੂੰ ਫਲਾਈਟ ਸੀ, ਸਵੇਰੇ ਰਾਤ ਸ਼ਾਮ 9 ਵਜੇ ਉਤਰਨਾ ਸੀ ਅੰਮ੍ਰਿਤਸਰ ਉਹਨੇ।
ਮੈਰਿਡ ਸੀਗੇ?
ਹਾਂਜੀ ਹਾਂ, ਮੈਰਿਡ ਸੀਗੇ, ਇੱਕ ਬੇਟਾ।
ਕੀ ਨਾਮ ਕੀ?
ਨਵਜੋਤ ਸਿੰਘ ਜੀ।
ਉਮਰ ਕਿੰਨੀ ਕੁ ਸੀ?
ਉਮਰ 35 ਹੈ ਜੀ।
ਤੇ ਪਤਾ ਕਿਵੇਂ ਲੱਗਿਆ ਤੁਹਾਨੂੰ ਇਸ?
ਸਾਨੂੰ ਜੀ 26 ਤਰੀਕ ਨੂੰ ਸ਼ਾਮ ਨੂੰ 5 ਵਜੇ ਉੱਥੋਂ ਬੰਦੇ ਦਾ ਫੋਨ ਆਇਆ ਵੀ ਰਾਤ ਨੂੰ ਅਸੀਂ ਇਕੱਠੇ ਪਏ ਆ ਰੋਟੀ ਖਾ ਕੇ ਕਮਰੇ 'ਚ। ਸੁਬਾਹ ਜਦੋਂ ਅਸੀਂ ਉੱਠਿਆ ਤੇ ਤੁਹਾਡਾ ਬੇਟਾ ਉੱਠਿਆ ਨਹੀਂ, ਅਸੀਂ ਉਠਾ ਲਿਆ ਜਾਂ ਦੇਖਿਆ ਇਹ ਡੈਥ ਹੋਈ ਸੀ।
ਕਿੰਨੇ ਬੱਚੇ ਨੇ ਉਹਨਾਂ ਦੇ?
ਇੱਕ ਬੇਟਾ ਹੀ ਆ ਜੀ।
ਕਿੰਨੇ ਸਾਲ ਦਾ?
ਉਹ 4 4 5 5 ਸਾਲ ਦਾ ਜੀ।
ਇੱਥੇ ਕੀ ਕੰਮ ਕੀ ਕਰਦਾ ਸੀਗਾ ਇੱਥੇ?
ਇੱਥੇ ਵੀ ਕਦੇ ਕੰਮ ਤਾਂ ਲੱਗੇ, ਪ੍ਰਾਈਵੇਟ ਜੌਬ ਤੇ ਕੰਮ ਕਰਦਾ ਸੀਗਾ ਪਹਿਲਾਂ, ਤਿੰਨ ਚਾਰ ਵਾਰ ਉੱਥੇ ਦੁਬਈ ਜਾ ਕੇ ਆਇਆ।
ਤੇ ਹੁਣ ਜਿਹੜੀ ਉਹਦੀ ਮ੍ਰਿਤਕ ਦੇਹ ਹੈ, ਉਹ ਕਦੋਂ ਤੱਕ ਭਾਰਤ ਪਹੁੰਚੂਗੀ?
ਉਹਦਾ ਜੀ ਕੋਈ ਕਾਰਜਕਾਰੀ ਪੂਰੀ ਹੋਣ ਤੋਂ 2-3 ਦਿਨ ਲੱਗ ਜਾਣਗੇ ਜੀ ਅਜੇ।
ਸਰਕਾਰ ਤੋਂ ਕੋਈ ਮੰਗ ਚਾਹੁੰਦੇ ਹੋ ਵੀ ਕਿਸੇ ਤਰ੍ਹਾਂ ਦੀ ਵੀ ਬੋਡੀ ਲੈਣ 'ਚ ਥੋੜੀ ਮਦਦ ਹੋ ਜਾਵੇ?
ਸਰਕਾਰ ਜੇ ਸਾਡੀ ਕੋਈ ਮਦਦ ਕਰ ਸਕਦੇ ਸਰਕਾਰ ਕਰੇ ਜੀ ਸਾਡੀ, ਕੋਈ ਸਾਡੇ ਵਾਸਤੇ ਔਖਾ ਜੀ ਕੰਮ ਹੈ।
ਕੀ ਨਾਮ ਹੈ ਜੀ ਤੁਹਾਡਾ?
ਆਪਣੇ ਆਪ ਅਮਰ ਸਿੰਘ।
ਤੇ ਤੁਹਾਡੇ ਪਿੰਡ ਦੇ ਜਿਹੜੇ ਮੁੰਡੇ ਦੀ, ਨੌਜਵਾਨ ਦੀ ਡੈਥ ਹੋਈ ਹੈ, ਤੇ ਕਿੱਦਾਂ ਹੋਈ ਹੈ, ਕੁਝ ਪਤਾ ਲੱਗਿਆ ਜੀ?
ਇਹ ਮੁੰਡਾ ਬਾਹਰ ਗਿਆ ਸੀ, ਕਹਿੰਦੇ ਵੀ ਅੱਜ ਆ ਕੱਲ ਨੂੰ ਛੁੱਟੀ ਆਉਣਾ ਸੀ ਇਹਨੇ ਉਰੇ।
ਤੇ ਕਿੱਦਾਂ ਦਾ?
ਵਧੀਆ ਮੁੰਡਾ ਸੀਗਾ ਜਾਣੀ ਸਾਊ ਸੀ, ਸਾਰੇ ਸਾਰੇ ਮੁੰਡੇ ਸਾਊ ਨੇ।
ਜਾਣ ਕਿੰਨਾ ਕੁ ਤੁਹਾਡੇ ਪਰਿਵਾਰ ਨਾਲ ਕਿੰਨੀ ਕੁ ਨੇੜਤਾ ਸੀ?
ਉਹ ਇਹ ਤਾਂ ਬਹੁਤ ਚਿਰ ਦੇ ਵਰਤਦੇ ਆ ਜੀ, ਸਾਨੂੰ ਤਾਂ ਮੈਂ ਕਹਿੰਦਾ 50 ਸਾਲ ਹੋ ਗਏ ਇਹਨਾਂ ਦੇ ਇਕੱਠੇ ਗੋਭੀ ਲਾਉਂਦੇ ਰਹੇ ਆ ਅਸੀਂ। ਆਹਾ ਮਿੱਲਾਂ ਕੋ ਇਹਨਾਂ ਦੀ ਜ਼ਮੀਨ ਹੁੰਦੀ ਸੀ ਸਾਰੀ।
ਪਰਿਵਾਰ ਨਾਲ ਹੁਣ ਤੁਹਾਡੀ ਜਿਹੜੀ ਹੈਗੀ ਹੈ ਕਾਫੀ ਨੇੜਤਾ ਤੁਸੀਂ ਦੱਸੀ ਹੈ, ਤੇ ਕਿੰਨਾ ਕੁ ਹੁਣ ਜਿਹੜਾ ਪਰਿਵਾਰ ਤੇ ਇਸ ਸਮੇਂ ਦੁੱਖਾਂ ਦਾ ਪਹਾੜ ਗਿਰ ਗਿਆ, ਮੁੰਡੇ ਦਾ ਕਿੱਦਾਂ ਦਾ ਸੁਭਾਅ ਸੀ?
ਮੁੰਡਾ ਬਹੁਤ ਵਧੀਆ ਸੀਗਾ, ਸਾਰੇ ਮੁੰਡੇ ਵਧੀਆ ਨੇ ਜੀ। ਇਹ ਸਾਹ ਨਹੀਂ ਆਹ ਨਹੀਂ ਹੋਇਆ, ਪੱਟੀਆਂ ਡੈਰੀ 'ਚ ਲੱਗਾ, ਸਾਰੇ ਇਕੱਠੇ ਹੀ ਰਹਿੰਦੇ ਸੀ, ਉੜ ਕੇ ਤਾਂ ਮਿਲਦੇ ਸੀ ਇਹ। ਹੱਥਾਂ ਦਾ ਪਲੇ ਹੋਏ ਨੇ ਸਾਡੇ ਨਿੱਕੇ ਨਿੱਕੇ ਇਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ।
ਤੇ ਤੁਸੀਂ ਕੀ ਲੱਗਦੇ ਹੋ ਜਿਹੜਾ ਲੜਕੇ ਦੀ ਡੈਥ?
ਮੈਂ ਉਹਦਾ ਚਾਚਾ ਹੀ ਲੱਗਦਾ ਜੀ।
ਅੱਛਾ, ਕੀ ਕਾਰਨ ਬਣਿਆ ਇਹਦਾ?
ਇਹ ਕਾਰਨ ਇਹ ਕੰਪਨੀ ਨੇ ਉਧਰ ਦੁਬਈ ਭੇਜਿਆ ਸੀ, ਅੱਗੇ ਵੀ ਜਾਂਦਾ ਸੀਗਾ 4-5 ਸਾਲ ਤੋਂ, ਲੇਕਿਨ ਹੁਣ ਡੇਢ ਮਹੀਨੇ ਤੋਂ ਕੰਪਨੀ ਨੂੰ ਕੋਈ ਤਨਖਾਹ ਨਹੀਂ ਦੇ ਰਹੀ ਸੀਗੀ। ਉਹਦਾ ਜਿਹੜਾ ਖਰਚਾ ਸੀਗਾ ਇੱਧਰ ਉਹਦੇ ਮਾਪੇ ਭੇਜ ਰਹੇ ਸੀਗੇ ਜੀ, ਤੇ ਇਸ ਗੱਲ ਦੀ ਉਹ ਬੱਚਾ ਹੋ ਸਕਦਾ ਟੈਨਸ਼ਨ ਲੈ ਗਿਆ ਜੀ।
ਤੇ ਕਿੰਨੀ ਕੁ ਉਮਰ ਦਾ ਸੀਗਾ?
ਉਮਰ ਤਕਰੀਬਨ 30-32 ਸਾਲ ਦਾ ਸੀਗਾ ਜੀ। ਹਾਂਜੀ।
ਤੇ ਏਜੰਟ ਨੇ ਕੀ ਕਹਿ ਕੇ ਭੇਜਿਆ ਸੀ, ਤਾਂ ਕੁਝ ਪਤਾ ਹੈ?
ਉਹਨਾਂ ਨੇ ਅੱਗੇ ਵੀ ਜਾਂਦਾ ਜੀ, ਅੱਗੇ ਤਨਖਾਹ ਦਿੰਦੇ ਨੇ ਜੀ, ਪਰ ਲੇਕਿਨ ਹੁਣ ਪਤਾ ਨਹੀਂ ਕੀ ਗੱਲ ਹੋਈ ਆ, ਕੰਪਨੀ ਉਧਰ ਤੋਂ ਤਨਖਾਹ ਮਤਲਬ ਕਿ ਦੇ ਨਹੀਂ ਰਹੇ ਸੀਗੇ ਉਹਨੂੰ ਡੇਢ ਮਹੀਨੇ ਤੋਂ, ਤੇ ਉਹਦੇ ਖਰਚਾ ਜਿਹੜਾ ਉਹਦੇ ਉਹਦੇ ਮਾਪੇ ਦੇ ਰਹੇ ਸੀਗੇ ਜੀ ਇੱਧਰੋਂ।
ਪਹਿਲਾਂ ਵੀ ਕਦੀ ਗਿਆ ਦੁਬਈ ਇਹ?
ਉਹਨੂੰ 5 ਸਾਲ ਹੋ ਗਏ ਜੀ ਜਾਂਦੇ ਨੂੰ।
ਜਾਂਦਾ ਜਾਂ ਨਹੀਂ?
ਹਾਂ, ਕਿ ਜਾਂਦਾ ਜੀ, ਵਧੀਆ ਜਾਂਦਾ ਸੀਗਾ, ਦਿਨ ਤਿਉਹਾਰ ਨੂੰ ਮੁੜ ਕੇ ਆਉਂਦਾ ਸੀਗਾ ਜੀ। ਛੁੱਟੀ ਆਉਂਦਾ ਸੀਗਾ ਇੱਕ ਮਹੀਨੇ ਦੀ, ਫੇਰ ਚਲੇ ਜਾਂਦਾ ਸੀਗਾ ਜੀ। ਕੋਈ ਗੱਲਬਾਤ ਨਹੀਂ ਸੀਗੀ, ਵਧੀਆ ਜਾਂਦਾ ਸੀਗਾ ਜੀ, ਆਉਂਦਾ ਸੀਗਾ।
ਪਰਿਵਾਰ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ ਕਿਸੇ ਤਰ੍ਹਾਂ ਦੀ ਵੀ ਕਦੋਂ ਤੱਕ ਵੀ ਕੋਈ ਬੋਡੀ ਵਗੈਰਾ ਕਦੋਂ ਤੱਕ?
ਇੱਧਰੋਂ ਜੀ ਉਹਨਾਂ ਦਾ ਜਿਹੜਾ ਜੀਜਾ ਜੀ ਨੇ ਉਹ ਜਾਣਗੇ ਜੀ, ਉਹ ਜਾ ਕੇ ਉਹਦੀ ਜਿਹੜੀ ਦੇਹ ਆ ਉਹ ਲੈ ਕੇ ਆਉਣਗੇ।